ਮੈਂ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ। ਤੇ ਅੱਜ ਆਪਾਂ ਇੱਕ ਰੈਸਪੀ ਬਣਾਵਾਂਗੇ, ਆਲੂ ਉਬਾਲ ਕੇ ਤੇ ਵਿੱਚ ਆਪਾਂ ਬੂੰਦੀ ਪਾ ਕੇ ਤੇ ਵਧੀਆ ਸਬਜ਼ੀ ਬਣਾਵਾਂਗੇ। ਕਿਸੇ ਟਾਈਮ ਸਾਡੇ ਘਰ ਨਹੀਂ ਸਬਜ਼ੀ ਹੁੰਦੀ ਤਾਂ ਲਿਆਂਦੀ ਨਹੀਂ ਜਾਂਦੀ ਬਾਜ਼ਾਰੋਂ, ਤੇ ਆਪਾਂ ਵੇਖਦੇ ਰਹਿੰਦੇ ਹਾਂ ਵੀ ਆਪਾਂ ਕੀ ਬਣਾਉਣਾ ਹੈ। ਤੇ ਅੱਜ ਤੁਹਾਨੂੰ ਇੱਕ ਨਵੀਂ ਰੈਸਪੀ ਵਿਖਾਉਣੀ ਆ ਤੇ ਬਹੁਤ ਹੀ ਵਧੀਆ ਤੁਸੀਂ ਦੇਖ ਸਕੋਗੇ ਕਿ ਵਾਕਿਆ ਹੀ ਕੋਈ ਸਬਜ਼ੀ ਵਧੀਆ ਤਿਆਰ ਕੀਤੀ ਹੈ। ਤੇ ਹੁਣ ਆਪਾਂ ਨਾ ਤਿਆਰ ਸਬਜ਼ੀ ਦੇ ਵਿੱਚ ਪਾਉਣ ਵਾਸਤੇ ਕੀ ਕੀ ਲਿਆ ਏ, ਇਹ ਤੁਹਾਨੂੰ ਮੈਂ ਕੈਮਰਾ ਇੱਧਰ ਘੁਮਾ ਕੇ ਤੇ ਫਿਰ ਮੈਂ ਤੁਹਾਨੂੰ ਦੱਸਦੀ ਆ। ਤੇ ਮੈਂ ਸੋਚਿਆ ਵੀ ਚੱਲ ਇੱਕ ਸਿੱਧੀ ਗੱਲਬਾਤ ਕਰਕੇ ਦੱਸ ਦਵਾਂ ਥੋੜਾ ਜਿਹਾ। ਤੇ ਰਿਆੜ ਫੂਡ ਚੈਨਲ ਨੂੰ ਜ਼ਰੂਰ ਵੇਖਿਆ ਕਰੋ, ਤੁਸੀਂ ਬਹੁਤ ਪਿਆਰ ਦਿੰਦੇ ਹੋ ਮੇਰੀਆਂ ਵੀਡੀਓ ਨੂੰ ਤੇ ਮੇਰੀਆਂ ਵੀਡੀਓ ਬੜੀਆਂ ਵਧੀਆ ਹੁੰਦੀਆਂ ਨੇ, ਤੇ ਜ਼ਰੂਰ ਵੇਖਿਆ ਕਰੋ ਤੁਸੀਂ। ਤੇ ਆਓ ਆਪਾਂ ਹੁਣ ਵੇਖਦੇ ਹਾਂ ਕਿ ਆਪਾਂ ਸਬਜ਼ੀ ਕਿਵੇਂ ਬਣਾਉਣੀ ਆ। ਇਹ ਦੇਖੋ ਜੀ, ਮੈਂ ਮਸਾਲਾ ਕੁੱਟਿਆ ਏ, ਇਹ ਕੂੰਡੇ ਦੇ ਵਿੱਚ ਪਾ ਕੇ ਮੈਂ ਨਾ ਪਿਆਜ਼ ਵਗੈਰਾ ਸਾਰਾ ਕੁਝ, ਹਲਦੀ, ਪਿਆਜ਼ ਸਾਰਾ ਕੁਝ ਪਾ ਲਿਆ ਸੀ ਵਿੱਚ, ਮੈਂ ਸਾਬਤ ਮਸਾਲਾ ਵੀ ਪਾ ਲਿਆ ਸੀ। ਤੇ ਆਹ ਵੇਖੋ, ਮੈਂ ਕੂੰਡੇ ਦੇ ਵਿੱਚ ਇਹਨੂੰ ਬਰੀਕ ਕਰਨ ਡਈ ਆ, ਕਿਉਂਕਿ ਅੱਜ ਲਾਈਟ ਦੀ ਪ੍ਰੋਬਲਮ ਆ, ਲਾਈਟ ਹੈ ਨਹੀਂ ਆ, ਮਿਕਸੀ ਚੱਲਣੀ ਨਹੀਂ ਆ ਤੇ ਰੋਟੀ ਤਾਂ ਖਾਣੀ ਖਾਣੀ ਆ, ਤੇ ਇਹਦੇ ਵਾਸਤੇ ਆਪਾਂ ਇਦਾਂ ਤਿਆਰ ਕਰ ਲੈਂਦੇ ਆ। ਇਹ ਆਪਾਂ ਆਲੂ ਲਏ ਨੇ, ਇਹ ਵਾਲੇ ਉਬਾਲ ਕੇ ਲੈ ਲਏ ਨੇ ਮੈਂ ਆਲੂ ਵੀ ਹੈ, ਟਮਾਟਰ ਵੀ ਮੈਂ ਪਾਵਾਂਗੀ। ਔਰ ਮੈਂ ਤੁਹਾਨੂੰ ਵਿਖਾ ਦਾਂ, ਇਹ ਬੂੰਦੀ ਆ, ਇਹ ਬੂੰਦੀ ਪਾਵਾਂਗੇ ਆਪਾਂ। ਆਹ ਦੇਖੋ, ਬਾਜ਼ਾਰ ਦੀ ਪੈਕਟ ਆਉਂਦਾ ਨਾ ਜਿਹੜਾ ਬੂੰਦੀ ਦਾ, ਇਹ ਉਹੀ ਆ। ਉਹ ਪਾ ਕੇ ਆਪਾਂ ਅੱਜ ਸਬਜ਼ੀ ਤਿਆਰ ਕਰਦੇ ਆ ਬਹੁਤ ਵਧੀਆ ਤਰ੍ਹਾਂ। ਤੇ ਤੁਸੀਂ ਦੇਖੋ ਵੀ ਆਪਾਂ ਤੜਕਾ ਕਿਵੇਂ ਲਗਾਉਂਦੇ ਆ ਤੇ ਵਧੀਆ ਤਰ੍ਹਾਂ ਸਬਜ਼ੀ ਕਿਵੇਂ ਬਣਾਉਂਦੇ ਆ। ਇਹ ਜੀ ਤੁਹਾਨੂੰ ਮੈਂ ਆਖਿਆ ਲਾਗੇ ਕਰਕੇ ਵਿਖਾ ਦੇਵਾਂ। ਆਹ ਦੇਖੋ, ਮਸਾਲਾ ਮੈਂ ਕੁੱਟਣ ਡਈ ਆ, ਇਹ ਅਜੇ ਬਰੀਕ ਨਹੀਂ ਹੋਇਆ ਪੂਰੀ ਤਰ੍ਹਾਂ। ਇਹ ਬਰੀਕ ਹੋਏਗਾ ਤੇ ਫੇਰ ਸਬਜ਼ੀ ਬਣਨੀ ਆ ਬਹੁਤ ਵਧੀਆ ਤਰ੍ਹਾਂ। ਤੇ ਕੁੱਟ ਕੇ ਮੈਂ ਤੁਹਾਨੂੰ ਮਸਾਲਾ ਪੂਰਾ ਤੇ ਵਿਖਾਨੀ ਆ। ਇੱਕ ਗੱਲ ਤੁਹਾਨੂੰ ਹੋਰ ਦੱਸਣੀ ਭੁੱਲ ਗਈ ਮੈਂ, ਇਹ ਇਹਦੇ ਵਿੱਚ ਹਲਦੀ ਜਿਹੜੀ ਪਾਈ ਨਾ ਮੈਂ, ਉਹ ਆ ਦੇਖੋ, ਮੈਂ ਹਲਦੀ ਲਿਆ ਮੰਗਾਈ ਸੀ ਕੱਚੀ, ਕੱਚੀ ਹਲਦੀ ਮੰਗਾਈ ਸੀ ਮੰਡੀ ਚੋਂ। ਤੇ ਆਹ ਦੇਖੋ, ਮੈਂ ਉਬਾਲ ਕੇ ਤੇ ਹਲਦੀ ਨੂੰ ਪਾਣੀ ਪਾ ਕੇ ਤੇ ਬੋਤਲ 'ਚ ਸਾਲ ਹੋ ਗਿਆ ਇਹਨੂੰ ਰੱਖ ਰੱਖੀ ਆ, ਜਦੋਂ ਮਰਜ਼ੀ ਦਿਲ ਕਰਦਾ ਤੇ ਆ ਵੇਖੋ ਮੈਂ ਕੱਢ ਕੇ ਪਾ ਲੈਣੀ, ਤੇ ਰੰਗ ਵੇਖੋ ਕਿੱਦਾਂ ਚੜਦਾ ਜੀ। ਇਹਦੇ ਚੋਂ ਮੈਂ ਚਾਰ ਪੰਜ ਪੀਸ ਪਾ ਲਵਾਂ ਤੇ ਹਲਦੀ ਜਿਹੜੀ ਆ ਨਾ ਬਹੁਤ ਵਧੀਆ ਕੁੱਟੀ ਜਾਂਦੀ ਆ। ਲੋਕੀ ਤਾਂ ਸੁਕਾ ਲੈਂਦੇ ਆ, ਸੁਕਾ ਕੇ ਵੀ ਪੀਹ ਲੈਂਦੇ ਆ, ਪਰ ਇਹ ਗਿੱਲੀ ਥੋੜੀ ਲਿਆਂਦੀ ਹੋਵੇ ਤੇ ਗਿੱਲੀ ਨੂੰ ਵੀ ਆਪਾਂ ਕੱਟ ਕੇ ਨਾ ਤੇ ਉਬਾਲ ਕੇ ਥੋੜਾ ਜਿਹਾ ਤੇ ਬੋਤਲ 'ਚ ਪਾ ਕੇ ਅਸੀਂ ਥੋੜਾ ਜਿਹਾ ਵਿੱਚ ਪਾਣੀ ਪਾ ਕੇ ਤੇ ਫਰਿੱਜ 'ਚ ਰੱਖ ਸਕਦੇ ਆ। ਜਿੰਨਾ ਚਿਰ ਮਰਜ਼ੀ ਤੁਸੀਂ ਰੱਖ ਸਕੋ, ਕੋਈ ਗੱਲ ਹੀ ਨਹੀਂ। ਇਹ ਮਸਾਲਾ ਤੇ ਹੋ ਗਿਆ ਤਿਆਰ, ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਤੜਕਾ ਲਾਉਣਾ।
ਲਓ ਜੀ, ਆਪਾਂ ਨਾ ਹੁਣ ਕੜਾਹੀ ਹੋ ਗਈ ਆ ਗਰਮ ਤੇ ਆਪਾਂ ਹੁਣ ਇਹਦੇ ਚ ਪਾਉਨੇ ਆ ਤੇਲ। ਮੈਂ ਤੇ ਰਿਫਾਇੰਡ ਤੇਲ 'ਚ ਸਬਜ਼ੀ ਬਣਾਉਣੀ ਆ ਅੱਜ। ਤੇ ਆਹ ਦੇਖੋ, ਆਪਾਂ ਪਾਇਆ ਤੇਲ। ਥੋੜਾ ਜਿਹਾ ਗੈਸ ਘੱਟ ਕਰ ਦਈਏ ਤੇ ਕੜਾਹੀ ਬਹੁਤ ਗਰਮ ਹੋ ਗਈ ਆ। ਤੇ ਆਹ ਥੋੜਾ ਜਿਹਾ ਆਪਾਂ ਹੋਰ ਪਾ ਦਿੰਨੇ ਆ। ਤੇ ਮਸਾਲਾ ਭੁੰਨਣ ਵਾਸਤੇ ਅਸੀਂ ਜਿਹੜੀ ਆ ਕੜਛੀ ਉਹ ਬਦਲ ਲਵਾਂਗੇ, ਇਹ ਰੱਖ ਲਵਾਂਗੇ। ਸਭ ਤੋਂ ਪਹਿਲਾਂ ਨਾ ਇਹਦੇ ਵਿੱਚ ਆਪਾਂ ਥੋੜਾ ਜਿਹਾ ਮੇਥੇ ਪਾਉਂਗੀ ਮੈਂ, ਕਿਉਂਕਿ ਆਲੂਆਂ ਦੇ ਵਿੱਚ ਮੇਥੇ ਜਿਹੜੇ ਆ, ਇਹਨਾਂ ਨੂੰ ਵਾਈ ਵਾਦੀ ਜਿਹੜੀ ਹੁੰਦੀ ਹੈ ਨਾ ਆਲੂਆਂ ਨਾਲ, ਉਹ ਫਿਰ ਹੋਏਗੀ ਨਹੀਂ। ਮੇਥੇ ਆਪਣੇ ਜਿਹੜੇ ਆ ਉਹ ਤੜਕਣ ਲੱਗ ਗਏ ਨੇ। ਥੋੜਾ ਜਿਹਾ ਆਪਾਂ ਹੁਣ ਜੀਰਾ ਪਾ ਦਾਂਗੇ ਜੀ, ਅੱਧਾ ਚਮਚਾ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾ ਕੇ ਭੁੰਨ ਸਕਦੇ ਹਾਂ ਆਰਾਮ ਨਾਲ। ਤੇ ਬਹੁਤ ਵਧੀਆ ਤਰ੍ਹਾਂ ਸਬਜ਼ੀ ਬਣਾਉਣੀ ਆ ਜੀ ਅੱਜ ਅਸੀਂ ਆਲੂ ਬੂੰਦੀ ਦੀ। ਕਾਹਦੀ ਸਬਜ਼ੀ ਬਣਾਉਣੀ ਹੈ? ਆਲੂ ਬੂੰਦੀ। ਜੇ ਕੋਈ ਸਬਜ਼ੀ ਸਾਡੇ ਘਰ ਨਹੀਂ ਹੁੰਦੀ ਨਾ, ਇਹ ਬੜਾ ਵਧੀਆ, ਇਹਦੇ ਨਾਲ ਬਹੁਤ ਵਧੀਆ ਤਰ੍ਹਾਂ ਰੋਟੀ ਖਾਧੀ ਜਾ ਸਕਦੀ ਤੇ ਬਣਦੀ ਆ। ਤੇ ਤੁਸੀਂ ਵੇਖਿਓ, ਤੁਸੀਂ ਆਪ ਹੀ ਆਖੋਗੇ ਵਾਕਈ। ਫਿਰ ਤੁਹਾਨੂੰ ਪਤਾ ਫਿਰ ਸਬਜ਼ੀ ਭਾਜੀ ਦਾ ਤੇ ਰੋਜ਼ ਦਾ ਹੀ ਕੰਮ ਆ, ਕਿਸੇ ਟਾਈਮ ਫਿਰ ਨਹੀਂ ਵੀ ਲਿਆਂਦੀ ਜਾਂਦੀ ਤੇ ਬਹੁਤ ਦਿੱਕਤ ਆਉਂਦੀ ਆ। ਤੇ ਆਹ ਦੇਖੋ, ਆਪਾਂ ਹੁਣ ਇਦਾਂ ਹੀ ਇਹਨੂੰ ਨਾ ਤੜਕੇ ਨੂੰ ਭੁੰਨੀ ਜਾਵਾਂਗੇ। ਇਹਨੂੰ ਤੜਕੇ ਨੂੰ ਭੁੰਨ ਕੇ ਤੁਹਾਨੂੰ ਵਿਖਾਨੀ ਆ ਮੈਂ। ਦੇਖੋ ਜੀ, ਮਸਾਲਾ ਸਾਡਾ ਜਿਹੜਾ ਆ ਭੁੱਜ ਰਿਹਾ ਹੈ ਬਹੁਤ ਹੀ ਵਧੀਆ ਤਰ੍ਹਾਂ। ਆ ਦੇਖੋ, ਤੇਲ ਛੱਡਣ ਡਿਆ ਏ। ਆਪਾਂ ਹੁਣ ਨਾ ਇਹਦੇ ਵਿੱਚ ਜੋ ਪਾਉਣਾ ਵਾ, ਤੁਹਾਨੂੰ ਮੈਂ ਦੱਸਦੀ ਆ ਕਿ ਆਹ ਟਮਾਟਰ ਇੱਕ ਕੱਟਿਆ ਹੋਇਆ, ਪਹਿਲਾਂ ਇਹ ਪਾਉਨੇ ਆ, ਕਿਉਂਕਿ ਟਮਾਟਰ ਨਾਲ ਹੀ ਗਲ ਜਾਏਗਾ। ਤੇ ਇਹਨੂੰ ਵਧੀਆ ਤਰ੍ਹਾਂ ਆਪਾਂ ਜਿਹੜਾ ਆ ਭੁੰਨਾਂਗੇ ਤੇ ਥੋੜਾ ਜਿਹਾ ਪਾਣੀ ਪਾ ਦਾਂਗੇ। ਜਿਹੜਾ ਕੁੰਡਾ ਕੁੰਡੇ ਦੇ ਵਿੱਚੋਂ ਘੁਮਾ ਕੇ ਕੱਢਿਆ ਹੋਇਆ ਪਾਣੀ, ਉਹ ਹਲਦੀ ਵਾਲਾ ਪਾਣੀ ਆ। ਤੇ ਹੁਣ ਆਪਾਂ ਫੇਰ ਇਹਨੂੰ ਚੰਗੀ ਤਰ੍ਹਾਂ ਭੁੱਜਣ ਦੇਵਾਂਗੇ, ਕਿਉਂਕਿ ਹੁਣ ਇਹਦੇ 'ਚ ਸਿਰਫ ਦੇਗੀ ਮਿਰਚ ਹੀ ਹੋਰ ਪਾਉਣੀ ਹੈ, ਇਹਦੇ 'ਚ ਕੋਈ ਨਹੀਂ ਮਸਾਲਾ ਪੈਣਾ। ਸਭ ਮਸਾਲੇ ਇਹਦੇ 'ਚ ਪਹਿਲਾਂ ਹੀ ਪਾ ਚੁੱਕੀ ਮੈਂ। ਸਾਬਤ ਮਸਾਲੇ ਦੇ ਵਿੱਚ ਸਾਰੇ ਮਸਾਲੇ ਰਲੇ ਹੋਏ ਸੀ। ਸਾਰੇ ਮਸਾਲੇ ਮੈਂ ਇਹਦੇ 'ਚ ਪਾ ਚੁੱਕੀ ਆ ਤੇ ਇਹ ਉਹ ਮਸਾਲੇ ਦੇ ਵਿੱਚ ਨਾ ਸਾਰੇ ਮਸਾਲੇ ਰਲੇ ਹੋਏ ਸੀਗੇ, ਜੀਰਾ, ਧਨੀਆ ਸਾਬਤ, ਕਾਲੀ ਮਿਰਚ, ਤੇ ਫਿਰ ਉਹੀ ਮਸਾਲਾ ਕੁੱਟ ਕੇ ਪਾਇਆ ਇਹਦੇ 'ਚ। ਆਪਾਂ ਦੇਖਦੇ ਪਏ ਆ ਜੀ, ਮਸਾਲਾ ਸਾਡਾ ਵੇਖੋ ਕਿੰਨਾ ਸੋਹਣਾ ਤੇਲ ਛੱਡਣ ਡਿਆ ਏ। ਤੇ ਇਸ ਮਸਾਲੇ ਦੇ ਵਿੱਚ ਆਪਾਂ ਨਾ ਥੋੜਾ ਜਿਹਾ ਹੁਣ ਦੇਗੀ ਮਿਰਚ ਵੀ ਪਾ ਦੇਵਾਂਗੇ। ਇਹ ਦੇਖੋ ਜੀ, ਦੇਗੀ ਮਿਰਚ ਪਾਤੀ ਆ। ਇਹਨੂੰ ਹੁਣ ਚੰਗੀ ਤਰ੍ਹਾਂ ਜਰਾ ਕੁ ਨਾ ਭੁੰਨ ਲਵਾਂਗੇ। ਇਹ ਜੀ ਮਸਾਲਾ ਸਾਡਾ ਵੇਖੋ ਭੁੱਜਣ ਡਿਆ ਏ। ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਪਾਵਾਂਗੀ ਤੇ ਬਹੁਤ ਹੀ ਵਧੀਆ ਬਣੇਗੀ ਸਬਜ਼ੀ। ਤੇ ਆਓ ਤੁਹਾਨੂੰ ਵਿਖਾਉਣੀ ਆ ਮੈਂ ਕਿਹੜੀ ਚੀਜ਼ ਪਾਉਣ ਲੱਗੀ ਜੇ। ਇਹ ਮੈਂ ਦਹੀਂ ਜਿਹੜਾ ਨਾ, ਇਹ ਮੈਂ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਏ। ਥੋੜਾ ਥੋੜਾ ਕਰਕੇ ਇਹਨੂੰ ਮੈਂ ਦਹੀਂ ਨੂੰ ਇਹਦੇ 'ਚ ਪਾ ਦਾਂਗੀ, ਫਟਾਫਟ ਹਿਲਾਈ ਜਾਵਾਂਗੀ ਮੈਂ ਸਬਜ਼ੀ ਨੂੰ।
ਇਸ ਮਸਾਲੇ ਨੂੰ ਮੈਂ ਹਿਲਾ ਦੇਵਾਂਗੀ ਫਟਾਫਟ। ਦੇਖੋ ਜੀ, ਆਹ ਚੀਜ਼ ਆ ਮੇਰੇ ਕੋਲ, ਇਹਦੇ ਨਾਲ ਮੈਂ ਮਸਾਲਾ ਜਿਹੜਾ ਬਰੀਕ ਕਰ ਦੇਵਾਂਗੀ ਇੱਕ ਵਾਰੀ। ਪਹਿਲਾਂ ਵੀ ਬਰੀਕ ਸੀ, ਟਮਾਟਰ ਜਿਹੜੇ ਆ ਬਿਲਕੁਲ ਬਰੀਕ ਹੋ ਜਾਣਗੇ। ਇਹਨੂੰ ਆਪਾਂ ਥੋੜਾ ਜਿਹਾ ਇਹਦੀ ਹੈਲਪ ਨਾਲ ਹਿਲਾ ਦੇਵਾਂਗੇ। ਇਹ ਬਹੁਤ ਸੋਹਣਾ ਮਸਾਲਾ ਬਣ ਗਿਆ ਜੀ ਮੇਰਾ। ਦੇਖੋ, ਇਹ ਦੇਖੋ ਕਿੰਨਾ ਸੋਹਣਾ ਬਣ ਗਿਆ। ਹੁਣ ਇਹ ਜਦ ਤੱਕ ਪਾਣੀ ਨਹੀਂ ਨਾ ਆਪਣਾ ਮਤਲਬ ਸੌਰੀ ਤੇਲ ਨਹੀਂ ਨਾ ਛੱਡਦਾ, ਉਨੀ ਦੇਰ ਤੱਕ ਆਪਾਂ ਇਹਦੇ 'ਚ ਆਲੂ ਨਹੀਂ ਪਾਉਣੇ। ਲੋ ਜੀ, ਵੇਖੋ ਜੀ, ਤੁਹਾਨੂੰ ਲੱਗਦਾ ਹੈ ਕਿ ਇਹਦੇ 'ਚ ਦਹੀਂ ਪਿਆ ਸੀ? ਮਸਾਲੇ ਦੇ ਵਿੱਚ ਕਿਤੇ ਦਹੀਂ ਲੱਭਦਾ ਜੇ? ਦੇਖੋ ਜੀ, ਸਬਜ਼ੀ ਦੇ ਵਿੱਚ ਮੈਂ ਆਲੂ ਪਾਤੇ ਨੇ ਤੇ ਪਾਣੀ ਵੀ ਪਾਤਾ ਸੀ ਤੇ ਨਾ ਇਹ ਰਿੱਝਣ ਡਈ ਹੈ ਸਬਜ਼ੀ ਤੇ ਗਈ ਹੈ ਬਣ। ਤੇ ਤਰੀ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਤਰੀ ਕਿਉਂ ਮੈਂ ਜ਼ਿਆਦਾ ਰੱਖੀ ਹੈ। ਮੇਰਾ ਕੜੀ ਪੱਤਾ ਥੋੜਾ ਜਿਹਾ ਲੇਟ ਹੋ ਗਿਆ, ਹੁਣ ਮੈਂ ਪਾ ਦਾਂਗੀ ਇਹ 'ਚ ਕੜੀ ਪੱਤਾ। ਤੇ ਇਹਦੇ ਵਿੱਚ ਆਪਾਂ ਨਾ ਜਦੋਂ ਇਹ ਖਾਣੀ ਆ ਨਾ, ਸਟਾਰਟ ਕਰਨੀ ਆ, ਇਹਦੇ 'ਚ ਬੂੰਦੀ ਉਦੋਂ ਪਾਉਣੀ ਆ ਅਸੀਂ, ਠੀਕ ਹੈ? ਕਿਉਂਕਿ ਇਹ ਬੂੰਦੀ ਜਿਹੜੀ ਆ ਇਹ ਉਦੋਂ ਹੀ ਪਾਈ ਦੀ ਆ। ਇਹ ਹੁਣ ਆਪਾਂ ਪਾਵਾਂਗੇ, ਹੁਣ ਆਪਾਂ ਖਾਣ ਲੱਗੇ ਆ ਤੇ ਹੁਣ ਇਹ ਬੂੰਦੀ ਨੂੰ ਆਪਾਂ ਪਾਵਾਂਗੇ। ਤੇ ਆਹ ਦੇਖੋ, ਐਦਾਂ ਸਬਜ਼ੀ ਬਣਦੀ ਆ, ਬਹੁਤ ਟੇਸਟੀ ਤੇ ਬਹੁਤ ਹੀ ਵਧੀਆ। ਤੇ ਆਪਾਂ ਇਹਨੂੰ ਰਿੰਨਣਾ ਨਹੀਂ, ਹੁਣ ਬੰਦ ਕਰ ਦਾਂਗੇ ਗੈਸ ਨੂੰ ਤੇ ਇਹ ਆਪਾਂ ਬਿਲਕੁਲ ਨਹੀਂ ਹੁਣ ਰਿੰਨਣੀ। ਹੁਣ ਸਾਡੀ ਸਬਜ਼ੀ ਜਿਹੜੀ ਆ, ਪੰਜ ਮਿੰਟ ਤੁਸੀਂ ਦੇਖਿਓ ਠਹਿਰ ਕੇ, ਤੁਹਾਨੂੰ ਫੇਰ ਵਿਖਾਉਣੀ ਪੰਜਾਂ ਮਿੰਟਾਂ ਬਾਅਦ। ਤੇ ਇਹ ਦੇਖਿਓ ਤੁਸੀਂ ਸਬਜ਼ੀ ਵੀ ਕਿੰਨੀ ਪਿਆਰੀ ਬਣੀ ਹੋਏਗੀ ਤੇ ਕਿੰਨੀ ਵਧੀਆ ਬਣੀ ਹੋਏਗੀ। ਤੇ ਆਪਾਂ ਹੁਣ ਕੜੀ ਪੱਤਾ ਥੋੜਾ ਜਿਹਾ ਉੱਤੇ ਪਾ ਦਿੰਨੇ ਆ ਤੇ ਸਬਜ਼ੀ ਸਾਡੀ ਬਹੁਤ ਵਧੀਆ ਬਣੀ ਆ। ਤੇ ਇਹੋ ਜਿਹੀ ਸਬਜ਼ੀ ਬਣਾ ਕੇ ਤੁਸੀਂ ਵੀ ਖਾਇਆ ਕਰੋ। ਰਿਆੜ ਫੂਡ ਚੈਨਲ ਤੇ ਇਹੋ ਜਿਹੀਆਂ ਵੀਡੀਓ ਆਉਂਦੀਆਂ ਨੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਇੱਕ ਗੱਲ ਆ ਕਿ ਤੁਸੀਂ ਇਹ ਇਹ ਤਰੀ ਇਹਨੇ ਪੀ ਜਾਣੀ ਸਾਰੀ, ਕਿਉਂਕਿ ਇਹਨੇ ਬਹੁਤ ਸੰਘਣੀ ਹੋ ਜਾਣਾ। ਫਿਰ ਵੀ ਤੁਸੀਂ ਸੁੱਕੀ ਸੁੱਕੀ ਖਾਣੀ ਚਾਹੁੰਦੇ ਹੋ ਆਪਣੀ ਮਰਜ਼ੀ ਦੇ ਨਾਲ, ਤਾਂ ਤੁਸੀਂ ਘੱਟ ਪਾਣੀ ਪਾ ਸਕਦੇ ਹੋ, ਕਿਉਂਕਿ ਮੈਂ ਤੇ ਚੌਲ ਬਣਾਉਣੇ ਸੀ ਨਾਲ ਤੇ ਮੈਨੂੰ ਇਹ ਚਾਹੀਦੀ ਸੀ ਇਸ ਤਰ੍ਹਾਂ ਕਰਕੇ। ਤੇ ਉਦਾਂ ਵੀ ਇਹ ਬਹੁਤ ਵਧੀਆ ਬਣ ਜਾਣੀ ਆ। ਇਹ ਜਦੋਂ ਖਾਣੀ ਹੈ, ਇਹ ਬੂੰਦੀ ਉਦੋਂ ਪਾਉਣੀ ਚਾਹੀਦੀ ਆ। ਪਹਿਲਾਂ ਪਾਵਾਂਗੇ ਤੇ ਇਹ ਬੂੰਦੀ ਲੱਭੇਗੀ ਨਹੀਂ ਵੀ ਆਪਾਂ ਕਿਹੜੇ ਕਿੱਥੇ ਪਾਈ ਆ, ਕਿੱਥੇ ਨਹੀਂ ਪਾਈ, ਠੀਕ ਹੈ? ਆਲੂਆਂ ਨੂੰ ਚੰਗੀ ਤਰ੍ਹਾਂ ਰਿੰਨ ਕੇ ਫਿਰ ਆਪਾਂ ਇਸ ਚੀਜ਼ ਨੂੰ ਆਪਾਂ ਲੈ ਸਕਦੇ ਹਾਂ, ਠੀਕ ਹੈ? ਰਿਆੜ ਫੂਡ ਚੈਨਲ ਦੇ ਉੱਤੇ ਇਹ ਵੀਡੀਓ ਪਏਗੀ ਤੇ ਰਿਆੜ ਫੂਡ ਚੈਨਲ ਨੂੰ ਬਹੁਤ ਪਿਆਰ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਠੀਕ ਹੈ? ਤੇ ਆਦੀ ਬਣੀ ਆ ਤੇ ਫਿਰ ਖਾ ਕੇ ਤੇ ਫਿਰ ਵੇਖਦੇ ਆ। ਤੇ ਤੁਸੀਂ ਵੀ ਬਣਾ ਕੇ ਖਾ ਕੇ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਇਹ ਹੈਗੀ, ਇਹ ਸਬਜ਼ੀ ਹੈਗੀ ਆ ਆਲੂ ਤੇ ਬੂੰਦੀ, ਆਲੂ ਬੂੰਦੀ ਦੀ ਸਬਜ਼ੀ। ਜੇ ਕਿਸੇ ਟਾਈਮ ਨਹੀਂ ਸਬਜ਼ੀ ਘਰ ਹੁੰਦੀ ਤੇ ਇਹ ਬੜਾ ਵਧੀਆ ਚੀਜ਼ ਆ, ਬੜੀ ਸੋਹਣੀ ਚੀਜ਼ ਆ ਇਹ। ਮਤਲਬ ਆਰਾਮ ਨਾਲ ਦੋਵੇਂ ਚੀਜ਼ਾਂ ਤੇ ਘਰ ਹੁੰਦੀਆਂ ਹੀ ਆ, ਆਲੂ ਤੇ ਬੂੰਦੀ ਤੇ ਘਰ ਹੁੰਦੀ ਆ ਤੇ ਆਪਾਂ ਬਣਾ ਸਕਦੇ ਆ ਜੀ। ਮਿਲਦੇ ਆ ਜੀ ਰਿਆੜ ਫੂਡ ਚੈਨਲ ਤੋਂ, ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਗੁੱਡ ਬਾਏ।